ਕਿ ਅਸੀਂ ਪਰਸੋਂ ਇੱਥੇ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਤਕਰੀਬਨ 31 ਦੇ 31 ਜਿਹੜੇ ਮੈਂਬਰ ਸਾਹਿਬਾਨ ਹਾਜ਼ਰ ਸੀਗੇ ਔਰ ਉਸ ਮੀਟਿੰਗ ਦਾ ਜਿਹੜਾ ਏਜੰਡਾ ਸੀਗਾ, ਉਹ ਸ਼ਾਇਦ ਮੇਰੇ ਹੱਥ 'ਚ ਹੀ ਆ ਸੀਗਾ। ਪਹਿਲੀ ਗੱਲ ਤੇ ਇਹ ਜਿਹੜਾ ਏਜੰਡਾ ਸੀਗਾ, ਇਸ ਏਜੰਡੇ ਦੇ ਵਿੱਚ ਅਸੀਂ ਇਹਨੂੰ ਤਾਂ ਮੀਟਿੰਗ ਨੂੰ ਅੱਗੇ ਪਾਇਆ ਸੀ ਕਿ ਇਹਦੇ ਵਿੱਚ ਨਾ ਤਾਂ ਕੋਈ ਸੀਵਰ ਦਾ ਮਤਾ ਸੀ ਤੇ ਨਾ ਕਿਸੇ ਹੋਰ ਵਿਕਾਸ ਦੀ ਗੱਲ ਦਾ ਮਤਾ ਸੀ। ਸਿਰਫ ਸਰਕਾਰੀ ਜਿਹੜੀ ਮਸ਼ੀਨਰੀ ਖਰੀਦਣ ਬਾਰੇ ਜਾਂ ਸਾਡੇ ਜਿਹੜੇ ਭਰਾ ਉਹਨਾਂ ਨੂੰ ਜਿਹੜਾ ਸਫਾਈ ਸੇਵਕਾਂ ਦੀ ਭਰਤੀ ਬਾਰੇ, ਜਿਹੜਾ ਟੈਂਪਰੇਰੀ ਭਰਤੀ ਹੋਣੀ ਹੈ, ਬੰਦੇ ਰੱਖੇ ਜਾਣੇ, ਉਹਦੇ ਬਾਰੇ ਸੀ। ਅਸੀਂ ਉੱਥੇ ਜਿਹੜੀ ਮੀਟਿੰਗ ਹੈ, ਸਾਰੇ ਹੀ ਜਿੰਨੇ ਭਰਾ ਬੈਠੇ ਹੈ, ਇਹ ਵਾਅਦਾ ਕਰਕੇ ਸਫਾਈ ਸੇਵਕਾਂ ਤੋਂ ਇਹ ਵਾਅਦਾ ਲੈ ਕੇ ਕਿ ਅਸੀਂ ਪਰਸੋਂ ਦੁਬਾਰਾ ਮੀਟਿੰਗ ਰੱਖਾਂਗੇ। ਨਾਲ ਹੀ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸ਼ਮੀ ਚੇਰੀਆ ਜੀ ਸੀਗੇ, ਉਦੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਪਰਸੋਂ ਇਹ ਮੀਟਿੰਗ ਦੁਬਾਰਾ ਕਾਲ ਕਰਕੇ ਜਿਹੜੇ ਸੀਵਰ ਦੇ ਮਤੇ ਜਾਂ ਜਿਹੜੇ ਮਹੱਲਿਆਂ ਦੀਆਂ ਸਮੱਸਿਆਵਾਂ ਦੇ ਮਤੇ ਹਰੇਕ ਐਮਸੀ ਦੇ, ਕਿਸੇ ਵੀ ਐਮਸੀ ਦੇ ਨਹੀਂ, ਹਰੇਕ ਐਮਸੀ ਦੇ ਮਤੇ ਅਸੀਂ ਉਹਦੇ ਵਿੱਚ ਪਾਵਾਂਗੇ। ਪਰ ਉਹ ਬਦਕਿਸਮਤੀ ਦੀ ਗੱਲ ਇਹ ਰਹੀ ਕਿ ਚਲੋ ਇਹ ਵੀ ਮੰਨ ਲਿਆ ਜਾਂਦਾ ਕਿ ਮੈਨੂੰ ਈਓ ਸਾਹਿਬ ਨੇ ਦੱਸਿਆ ਕਿ ਪ੍ਰਧਾਨ ਜੀ ਦੀ ਧਰਮ ਪਤਨੀ ਬਿਮਾਰ ਹੈ ਤੇ ਉਹਦੇ ਕਰਕੇ ਉਹ ਨਹੀਂ ਆਈ, ਅੱਜ ਮੀਟਿੰਗ ਨਹੀਂ ਕਾਲ ਕੀਤੀ ਗਈ। ਮੈਂ ਉਮੀਦ ਰੱਖਦਾ ਹਾਂ ਕਿ ਅਗਲੇ ਕੱਲ੍ਹ ਜਾਂ ਪਰਸੋਂ, ਵੈਸੇ ਤਾਂ ਜੋ ਮੇਰੀ ਨੌਲੇਜ ਦੇ ਮੁਤਾਬਕ ਹੈ, ਜਿਹੜੇ ਸ਼ਹਿਰ ਦੇ ਹਾਲਾਤ ਹੈ, ਜਿਹੜਾ ਸ਼ਹਿਰ ਨਰਕ ਦਾ ਰੂਪ ਧਾਰ ਚੁੱਕਿਆ ਹੈ, ਮਿਊਨਿਸਪਲ ਕਮੇਟੀ ਕਦੋਂ ਵੀ ਆਪਾਤਕਾਲੀਨ ਬੈਠਕ ਸੱਦ ਸਕਦੀ ਹੈ ਤੇ ਕਦੋਂ ਵੀ ਫੈਸਲਾ ਲੈ ਸਕਦੀ ਹੈ, ਭਾਵੇਂ ਉਹ ਸ਼ਨੀਚਰਵਾਰ ਹੋਵੇ, ਭਾਵੇਂ ਦੀ ਐਤਵਾਰ ਹੋਵੇ, ਕਿਉਂਕਿ ਜਿਸ ਹਾਲਾਤ ਦੇ ਵਿੱਚ ਸ਼ਹਿਰ ਗੁਜ਼ਰ ਰਿਹਾ, ਉਹਦੇ ਤਹਿਤ ਕੋਈ ਆਪਣੇ ਤੇ ਕਾਨੂੰਨ ਲਾਗੂ ਨਹੀਂ ਹੁੰਦਾ ਕਿ ਆਪਾਂ ਕਮੇਟੀ ਦੀ ਮੀਟਿੰਗ ਜਿਹੜੀ ਆਫਿਸ ਟਾਈਮ ਦੇ ਵਿੱਚ ਸੱਦੀ ਕਿ ਬਾਹਰ ਸੱਦੀ, ਇਹਦੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਮੈਂ ਪ੍ਰਧਾਨ ਜੀ ਨੂੰ ਇੱਥੇ ਅੱਜ ਦੁਬਾਰਾ ਬੇਨਤੀ ਕਰਨ ਲਈ ਆਈ ਸੀ। ਚਲੋ ਅੱਜ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਹੈ ਤਾਂ ਜੇ ਜਾਂ ਉਹ ਕਿਸੇ ਦਾ ਹੋਰ ਨੂੰ ਮੌਕਾ ਦੇ ਸਕਦੇ ਆ ਕਿ ਉਹ ਪ੍ਰਧਾਨ ਮੀਟਿੰਗ ਦੀ ਪ੍ਰਧਾਨਗੀ ਕਰਨੀ ਹੈ, ਪ੍ਰਧਾਨ ਤਾਂ ਉਹਨਾਂ ਨੇ ਹੀ ਰਹਿਣਾ ਹੈ। ਕਿਸੇ ਤੋਂ ਹੋਰ ਮੀਟਿੰਗ ਦੀ ਪ੍ਰਧਾਨਗੀ ਕਰਾ ਕੇ ਜਿਹੜੇ ਹੈਗੇ ਆ, ਉਹ ਜਗ੍ਹਾ ਦੀ ਲਿਸਟ ਨਹੀਂ ਹੈ, ਜਿਹੜੇ ਸਾਡੇ ਐਮਸੀ ਸਾਹਿਬਾਨ ਦੇ ਜਿਹੜੇ ਸੀਵਰ ਦੇ ਮਸਲੇ ਆ, ਜਿਹਦੇ ਤੇ ਰੋਜ਼ ਸ਼ਹਿਰ ਦੇ ਵਿੱਚ ਵੀਡੀਓ ਪੈਂਦੀਆਂ, ਰੋਜ਼ ਸ਼ਹਿਰ ਦੇ ਵਿੱਚ ਆਖਿਆ ਜਾਂਦਾ ਹੈ ਕਿ ਇਹ ਕੰਮ ਨਹੀਂ ਹੋ ਰਹੇ। ਮੈਂ ਅੱਜ ਇਸ ਲਈ ਹਾਜ਼ਰ ਹੋਇਆ ਕਿਉਂਕਿ ਮੈਂ ਅੱਜ ਇੱਥੇ ਦੱਸ ਦਿਆਂ ਕਿ ਅੱਜ ਸਾਡੀਆਂ ਦੋ ਮੀਟਿੰਗਾਂ, ਇੱਕ ਮੁਕਤਸਰ ਜਿਹੜਾ ਡੀਸੀ ਆਫਿਸ ਦੇ ਵਿੱਚ ਜਿਹੜੇ ਇੱਥੋਂ ਦੇ ਇੰਚਾਰਜ ਮੰਤਰੀ ਸਾਹਿਬ ਅਮਨ ਅਰੋੜਾ ਜੀ, ਉਹਨਾਂ ਨੇ ਮੀਟਿੰਗ ਕਰਨੀ ਹੈ। ਦੂਜੀ ਮੇਰੀ ਆਪਦੀ ਮੀਟਿੰਗ ਸਵੇਰ 10 ਵਜੇ ਵਿਧਾਨ ਸਭਾ ਦੀ ਕਮੇਟੀ ਦੀ ਸੀ, ਮੈਂ ਉਹ ਵੀ ਛੱਡ ਕੇ ਆਇਆ। ਕਿ ਸ਼ਹਿਰ ਵਾਸੀ ਇਹ ਨਾ ਸਮਝਣ ਕਿ ਐਮਐਲਏ ਦੀ ਕਾਰਗੁਜ਼ਾਰੀ ਕਰਕੇ ਇਹ ਨਹੀਂ ਹੋ ਰਿਹਾ। ਮੈਂ ਤਾਂ ਇਹ ਦੱਸਣ ਲਈ ਪਹੁੰਚਿਆ ਕਿ ਅਸੀਂ ਪਰਸੋਂ ਵਾਅਦਾ ਕੀਤਾ ਸੀ, ਸਾਨੂੰ ਅੱਜ ਉਹ ਵਾਅਦਾ ਨਿਭਾਉਣਾ ਚਾਹੀਦਾ ਸੀ ਕਿ ਅੱਜ ਸਾਡੇ ਉਹ ਮਤੇ ਪੈ ਕੇ ਅੱਜ ਉਹ ਸਾਰੀਆਂ ਮੰਗਾਂ ਰੱਖ ਕੇ ਜਿਹੜਾ ਪਰਸੋਂ ਪੇਸ਼ ਕੀਤਾ ਗਿਆ, ਇਹਦੇ ਮਗਰ ਦੋ ਸਫ਼ਿਆਂ ਦਾ ਹੋਰ ਪੇਜ ਲੱਗ ਜਾਣਾ ਸੀ ਤੇ ਅਸੀਂ ਇਹ ਮੀਟਿੰਗ ਪਾਸ ਕਰਦੇ ਤੇ ਸਾਡੇ ਜਿਹੜੇ ਗਰੀਬ ਭਰਾ ਹੈ ਉਹਨਾਂ ਦਾ ਮਤਾ ਵੀ ਪਾਸ ਹੁੰਦਾ। ਇਹ ਸਭ ਤੋਂ ਮੈਂ ਉਹਨਾਂ ਭਾਵਾਂ ਦੀ ਇੱਥੇ ਸਾਡੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਬੈਠੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜੇ ਆਪਦੇ ਆਪਦੇ ਮਹੱਲਿਆਂ ਦੀ ਹਾਲਤ ਨੂੰ ਵੇਖਦੇ ਹੋਏ ਇੱਥੇ ਪਹੁੰਚੇ ਹੋਏ। ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ ਸ਼ਹਿਰ ਵਾਸੀਆਂ ਵੱਲੋਂ ਜਿਹੜੇ ਇਸ ਮੀਟਿੰਗ ਨੂੰ ਅਣਗੌਲਿਆ ਕਰਕੇ ਇਹ ਕਹਿੰਦੇ ਕਿ ਸੀਵਰ ਲਈ ਤਾਂ ਇੱਥੇ ਥਾਂ ਹੀ ਕੋਈ ਨਹੀਂ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸੀਵਰ ਦੀ ਹਾਲਾਤ ਨੂੰ ਵੇਖਦੇ ਹੋਏ ਮੁਕਤਸਰ ਦੀ ਮਿਊਨਿਸਪਲ ਕਮੇਟੀ ਕੋਲੇ, ਈਓ ਸਾਹਿਬ ਦੱਸਿਆ ਇਹ ਕਿੰਨੇ ਪੈਸੇ ਪਏ ਜਿਹੜੇ ਸੀਵਰ ਤੇ ਲਾ ਸਕਦੇ? ਈਓ ਸਾਹਿਬ ਕੋਲੇ ਬੈਠੇ ਆ। ਮੁਕਤਸਰ ਮਿਊਨਿਸਪਲ ਕਮੇਟੀ ਕੋਲੇ 23 ਕਰੋੜ ਰੁਪਈਆ ਜਿਹੜਾ ਮੇਰੀ ਨੌਲੇਜ ਦੇ ਵਿੱਚ ਹੈ, ਉਹ ਪਿਆ, ਟੋਟਲ ਪਿਆ ਹੈ, ਜਿਹਦੇ ਚੋਂ 60% ਹਿੱਸਾ ਸੀਵਰ ਤੇ ਵਾਟਰ ਸਪਲਾਈ ਤੇ ਲੱਗਣਾ ਹੁੰਦਾ ਤੇ 10 ਕਰੋੜ ਦੇ ਕਰੀਬ ਰੁਪਈਏ ਦੇ ਜਿਹੜੇ ਬਿੱਲ ਪਾਸ ਕਰਕੇ ਮੁਕਤਸਰ ਦੇ ਸੀਵਰ ਦੀ ਹਾਲਤ ਸੁਧਾਰੀ ਜਾ ਸਕਦੀ ਹੈ। ਪੈਸੇ ਕਿਤੋਂ ਆਉਣੇ ਨਹੀਂ। ਕਈ ਐਮਸੀਆਂ ਨੂੰ ਵਹਿਮ ਹੈ ਕਿ ਮੇਰੀ ਜੇਬ ਚੋਂ ਆਏ ਪੈਸੇ ਹੈ। ਇਹ ਪੈਸੇ ਪੰਜਾਬ ਸਰਕਾਰ ਦੇ ਹੈ ਤੇ ਪੰਜਾਬ ਸਰਕਾਰ ਨੇ ਮੁਕਤਸਰ ਦੇ ਸੀਵਰ ਲਈ ਦਿੱਤੇ ਹੈ। ਲੋਕਾਂ ਨੇ ਟੈਕਸ ਭਰ ਕੇ ਪੰਜਾਬ ਸਰਕਾਰ ਨੂੰ ਦਿੱਤੇ ਹੋਏ। ਕੋਈ ਇਹ ਕਿਸੇ ਦੇ ਆਪਦੀ ਜੇਬ ਦੇ ਪੈਸੇ ਨਹੀਂ ਕਿ ਉਹ ਸੀਵਰ ਤੇ ਨਹੀਂ ਲੱਗਣੇ। ਕੋਈ ਐਮਸੀ ਸਾਹਿਬਾਨ ਇਹ ਕਹਿ ਰਹੇ ਸੀ ਕਿ ਅਸੀਂ ਦੋ ਵਾਰੀ ਸੀਵਰ ਵਾਲਿਆਂ ਨੂੰ ਪੈਸੇ ਕੀ ਦਿੱਤੇ, ਉਹ ਸਮਝਣ ਲੱਗ ਪਏ ਕਿ ਸੀਵਰ ਨੂੰ ਦੇਣਾ ਜ਼ਿੰਮੇਵਾਰੀ ਹੈ ਸਾਡੀ। ਮੈਂ ਉਹਨਾਂ ਐਮਸੀ ਸਾਹਿਬਾਨ ਨੂੰ ਵੀ ਇੱਥੇ ਦੱਸਣਾ ਚਾਹੂੰਗਾ ਕਿ ਸੀਵਰ ਨੂੰ ਤੁਸੀਂ ਆਪਦੀ ਜੇਬ ਚੋਂ ਪੈਸੇ ਨਹੀਂ ਦੇ ਰਹੇ। ਸੀਵਰ ਨੂੰ ਜਿਹੜੇ ਲੋਕ ਟੈਕਸ ਭਰਦੇ ਆ, ਜਿਹੜੇ ਪੰਜਾਬ ਸਰਕਾਰ ਨੂੰ ਦਿੰਦੇ ਆ, ਪੰਜਾਬ ਸਰਕਾਰ ਦੇ ਥਰੂ ਇੱਥੇ ਕਮੇਟੀ ਚ ਆਉਂਦੇ, ਕਮੇਟੀ ਟੈਕਸ ਲੈਂਦੀ ਹੈ, ਉਹ ਪੈਸੇ ਆ। ਤੇ ਉਹਨਾਂ ਚੋਂ 60% ਪੈਸੇ, ਇਹ ਗੱਲ ਤਾਂ ਜਿਸ ਬੰਦੇ ਨੂੰ ਇਹ ਨੌਲੇਜ ਹੀ ਨਹੀਂ ਵੀ ਕਮੇਟੀ ਨੇ ਸੀਵਰ ਤੇ ਪੈਸੇ ਲੈਣੇ, ਉਹਦੇ ਨਾਲ ਤਾਂ ਜਦਾਈ ਕੀ ਕਰ ਸਕਦੇ ਹਾਂ। ਕਮੇਟੀ ਨੇ 10 ਕਰੋੜ ਰੁਪਇਆ ਕਮੇਟੀ ਲਾ ਸਕਦੀ ਹੈ ਅੱਜ ਸੀਵਰ ਤੇ। ਪਰ ਮੈਂ ਕੋਈ ਇੱਥੇ ਸਿਆਸੀ ਕਾਰਗੁਜ਼ਾਰੀ ਕਰਨ ਨਹੀਂ ਆਇਆ। ਮੇਰੇ ਨਾਲ ਇੱਥੇ ਅਕਾਲੀ ਦਲ ਦੇ ਐਮਸੀ ਵੀ ਬੈਠੇ ਆ, ਮੇਰੇ ਨਾਲ ਇੱਥੇ ਕਾਂਗਰਸ ਦੇ ਐਮਸੀ ਵੀ ਬੈਠੇ ਆ। ਉਹ ਕਿਉਂ ਬੈਠੇ ਆ ਕਿ ਹਾਊਸ ਨੇ ਮਗਰਲੇ 6 ਮਹੀਨਿਆਂ ਤੋਂ ਜਾਂ ਸਾਲ ਤੋਂ ਇੱਕ ਵੀ ਰੁਪਈਆ ਜਿਹੜਾ ਸੀਵਰ ਦੇ ਸੁਧਾਰ ਲਈ ਨਹੀਂ ਆਇਆ। ਪਹਿਲੀ ਵਾਰੀ ਹੋਇਆ ਕਿ ਬਰਸਾਤ ਦੇ ਮੌਸਮ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਮੀਟਿੰਗ ਨਹੀਂ ਹੋਈ। ਅੱਜ ਜਿਹੜਾ ਮੇਰੇ ਖਿਆਲ ਜਿਹੜੀ ਬਰਸਾਤ ਲਈ ਮੀਟਿੰਗ ਹੁੰਦੀ ਹੈ, ਸਾਡੇ ਵਿੱਚ ਸਾਡੇ ਸਾਬਕਾ ਪ੍ਰਧਾਨ ਬਾਬਾ ਜੀ ਬੈਠੇ ਆ, ਜਦੋਂ ਇਹ ਵੀ ਪ੍ਰਧਾਨ ਰਹੇ ਆ, ਅੱਜ ਤੋਂ ਇੱਕ ਮਹੀਨਾ ਪਹਿਲਾਂ ਕਦੇ ਭਾਗਸਰ ਜਿਹੜਾ ਨਾਲਾ ਹੈ, ਉਹਦੀ ਸਫਾਈ ਦਾ ਇੱਥੇ ਬਹਿ ਕੇ ਫੈਸਲਾ ਹੋਇਆ ਕਰਦਾ ਸੀ ਕਿ ਇਹ ਸਫਾਈ ਇਸ ਦਿਨ ਹੋ ਜੂਗੀ। ਅੱਜ ਤੋਂ ਇੱਕ ਮਹੀਨਾ, ਡੇਢ ਮਹੀਨਾ ਪਹਿਲਾਂ ਸੀਵਰ ਦਾ ਫੈਸਲਾ ਹੋਇਆ ਕਰਦਾ ਸੀ ਕਿ ਇਹ ਸਫਾਈ ਇਸ ਕਿਸਮ ਦੀ ਹੋਊਗੀ। ਇਹ ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦਾ ਕਿ ਕਿਸ ਕਿਸਮ ਦੀ ਰਾਜਨੀਤੀ ਹੈ, ਕੀ ਸੋਚਦੇ ਹੈ। ਮੈਂ ਇਹਨਾਂ ਨੂੰ ਅੱਗੇ ਵੀ ਦੱਸਿਆ ਸੀ ਕਿ ਤੁਸੀਂ ਜੇ ਇਕੱਲੇ ਐਮਐਲਏ ਨੂੰ ਬਦਨਾਮ ਕਰਨ ਲਈ ਇਹ ਕਰ ਰਹੇ ਹੋ, ਤੁਸੀਂ ਮੈਨੂੰ ਬਦਨਾਮ ਕਰ ਲਓ, ਮੇਰੀ ਸੜਕ ਤੇ ਰਾਹ ਰੋਕ ਲਓ, ਪਰ ਲੋਕਾਂ ਨੂੰ ਨਰਕ ਨਾ ਭੋਗਣ ਦਿਓ। ਲੋਕਾਂ ਦਾ ਜਿਹੜਾ ਪਾਣੀ ਹੈ, ਸੀਵਰ ਦਾ ਪਾਣੀ ਨਾ ਰੋਕੋ। ਮੈਨੂੰ ਨਹੀਂ ਰੋਕਦੇ ਤੁਸੀਂ। ਉਹ ਐਮਸੀ ਸਾਹਿਬਾਨ ਜਿਹੜੇ ਆ, ਸਾਡੇ ਪਵਨ ਜੀ ਬੈਠੇ ਆ, ਤੇ ਪਰਸੋਂ ਧਰਨੇ ਦੇ ਵਿੱਚ ਗਏ ਸੀ ਚੱਪਲਾਂ ਲੈ ਕੇ ਕਿ ਮੈਂ ਚੱਪਲਾਂ ਪਾ ਕੇ ਨੰਗੇ, ਮੈਂ ਬੂਟ ਨਹੀਂ ਪਾ ਸਕਿਆ। ਇਹੋ ਜਿਹਾ ਐਮਸੀਆਂ ਨਾਲ ਜਿਹੜਾ ਖਿਲਵਾੜ ਹੋ ਰਿਹਾ। ਇਸ ਕਰਕੇ ਮੈਂ ਸਾਰੇ ਹੀ ਹਾਊਸ ਦੇ ਸਤਿਕਾਰਯੋਗ ਮੈਂਬਰਾਂ ਨੂੰ, ਜਿਹੜੇ ਇੱਥੇ ਨਹੀਂ ਪਹੁੰਚੇ, ਸਤਿਕਾਰਯੋਗ ਸਾਡੇ ਸਤਿਕਾਰ ਦੇ ਯੋਗ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ, ਸਾਥੋਂ ਇੱਕ ਦੋ ਦਿਨ ਦਾ ਸਮਾਂ ਹੋਰ ਲੈ ਲਓ। ਮੈਂ ਇਸ ਗੱਲ ਦੀ ਗਰੰਟੀ ਲੈਣਾ ਕਿ 23 ਦੇ 23 ਐਮਸੀ ਜਿਹੜੇ ਮਤੇ ਦੇਣਗੇ, 31 ਦੇ 31 ਜਿਹੜੇ ਮਤੇ ਦੇਣਗੇ, ਉਹ ਇੱਥੇ ਮੈਂ ਐਸਡੀਓ ਜਿਹੜਾ ਪਬਲਿਕ ਹੈਲਥ ਹੈ, ਉਹ ਇੱਥੇ ਬੈਠੇ ਹੋਣਗੇ। 2 ਦਿਨਾਂ ਦਾ ਟਾਈਮ ਲੈ ਲੈਣ, ਆਪਦੇ ਕਾ ਕੇ ਉਹਨਾਂ ਦੇ ਐਸਟੀਮੇਟ ਪਾਸ ਕਰਾਉਣ ਤੇ ਉਹਨਾਂ ਨੂੰ ਜਿਹੜੀ ਮੀਟਿੰਗ ਦੇ ਵਿੱਚ ਪਾਇਆ ਜਾਵੇ। ਜਿਹੜਾ 10 ਕਰੋੜ ਰੁਪਈਆ ਜਿਹੜਾ ਸ਼ਹਿਰ ਦਾ ਪਿਆ ਹੈ, ਔਰ ਹੈਰਾਨੀ ਦੀ ਗੱਲ ਹੈ ਕਿ ਬਾਹਰਲੀਆਂ ਕਮੇਟੀਆਂ ਵਾਲੇ ਸਰਕਾਰ ਤੋਂ ਪੈਸੇ ਮੰਗ ਕੇ ਵੀ ਸੁਧਾਰ ਕਰੀ ਜਾਂਦੇ ਆ। ਇੱਥੇ ਪੈਸੇ ਪਏ ਹੋਣ ਦੇ ਬਾਵਜੂਦ ਲੱਗੇ ਹੁੰਦੇ ਤਾਂ ਅੱਜ 23 ਕਰੋੜ ਦੀ ਬਜਾਏ 30 ਕਰੋੜ ਰੁਪਈਆ ਹੋਰ ਆ ਜਾਣਾ ਸੀ, ਕਿਉਂਕਿ 31 ਮਾਰਚ ਤੱਕ ਜੇ ਪੈਸੇ ਨਹੀਂ ਲੱਗਦੇ, ਇਹ ਤਾਂ ਪਤਾ ਨਹੀਂ ਕਦੋਂ ਦੇ। ਮੈਂ ਜਿੰਨੇ ਅਸੀਂ ਕੱਲ ਨੂੰ ਰੱਖ ਲੈਣ, ਰਾਤ ਨੂੰ ਰੱਖ ਲੈਣ, ਅਸੀਂ ਰਾਤ ਸਭ ਤੋਂ ਪਹਿਲਾਂ ਮਤਾ ਸਾਡੇ ਭਰਾਵਾਂ ਦਾ ਹੋਊਗਾ, ਜਿਹਦੇ ਚ 120 ਦੇ ਕਰੀਬ ਜਾਂਦੇ ਆ, ਜਿੰਨੀ ਵੀ ਲੋੜ ਹੈ।
150।
150 ਦੇ ਕਰੀਬ ਜਿਹੜੇ ਸਫਾਈ ਕਰਮਚਾਰੀ ਭਰਤੀ ਕਰਨੇ। ਅਬੋਹਰ ਰੋਡ ਦੀਆਂ ਗਲੀ ਨੰਬਰ 3, 4, ਰੇਨੂ ਪੈਲੇਸ ਦੀਆਂ ਗਲੀਆਂ, ਗਾਂਧੀ ਨਗਰ ਬਸਤੀ, ਬਰਸਾਤੀ ਨਾਲੇ ਦੀ ਸਫਾਈ, ਅੰਬੇਦਕਰ ਕਲੋਨੀ, ਗੋਨਿਆਣਾ ਰੋਡ, ਬੂੜਾ ਗੁੱਜਰ ਰੋਡ ਦੀਆਂ ਗਲੀਆਂ, ਹਰਗੋਬਿੰਦ ਨਗਰ ਦੀਆਂ ਗਲੀਆਂ, ਮੌੜ ਰੋਡ ਦੀਆਂ ਗਲੀਆਂ, ਕੋਟਲੀ ਰੋਡ ਦੀਆਂ ਗਲੀਆਂ, ਅੰਬੇਦਕਰ ਨਗਰ, ਥਾਂਦੇਵਾਲਾ ਰੋਡ ਦੀਆਂ ਗਲੀਆਂ, ਗੁਰਦਿੱਤ ਬਸਤੀ, ਚੱਕ ਰਾਮ ਨਗਰ, ਜਿਹੜਾ ਵੀ ਕੋਈ ਐਮਸੀ ਭਰਾ ਦੇ ਹੋਰ ਮਹੱਲੇ 31 ਦੇ 31, ਇਹ ਮਤੇ ਦਾ ਮੈਂ ਤਾਂ ਦੱਸਿਆ ਕਿ ਇਹ ਉਹ ਪ੍ਰਭਾਵਿਤ ਏਰੀਆ ਹੈ ਜਿੱਥੇ ਲੋਕਾਂ ਨੂੰ ਚੱਪਲਾਂ ਲਾਹ ਕੇ ਜਾਣਾ ਪੈਂਦਾ। ਭਾਗਸਰ ਰੋਡ ਲਿਖੀਏ, ਭਾਗਸਰ road, model town,
ਮਾਡਲ ਟਾਊਨ।
ਇਹ ਉਹ ਪ੍ਰਭਾਵਿਤ ਮਤੇ ਹੈ। ਇਹਦੇ ਵਿੱਚ ਜੇ ਕਿਸੇ ਐਮਸੀ ਸਾਹਿਬਾਨ ਦਾ ਹੋਰ ਪ੍ਰਭਾਵਿਤ ਮਤਾ ਰਹਿੰਦਾ ਹੈ, ਉਹ ਦੇਣ ਦਾ ਹੱਕਦਾਰ ਹੋਊਗਾ। ਅਸੀਂ ਅੱਜ ਇੱਥੇ ਲਿਸਟ ਬਣਾ ਕੇ ਆਪਦੇ ਕੰਨੀਓਂ ਸਾਰੇ ਲੱਗ ਜਾਵਾਂਗੇ। ਮੈਂ ਪ੍ਰਧਾਨ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਲੋਕ ਜਿੰਨਾ ਕੋਈ ਬਰਦਾਸ਼ਤ ਕਰ ਚੁੱਕੇ ਸੀ, ਕਰਨਾ ਸੀ ਕਰ ਲਿਆ, ਪਰ ਪ੍ਰਧਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਹਾਊਸ ਦੀ ਪਾਵਰ ਉਹਨਾਂ ਕੋਲੇ ਹੈ। ਮੀਟਿੰਗ ਉਹਨਾਂ ਨੇ ਸੱਦਣੀ ਹੈ, ਮੀਟਿੰਗ ਉਹਨਾਂ ਨੇ ਪਾਸ ਕਰਾਉਣੀ ਹੈ। ਜਿੱਥੇ 4 ਕਰੋੜ ਦੀ ਮੰਗ ਦੀ ਲੋੜ ਆ, ਉੱਥੇ 8 ਕਰੋੜ ਦੇ ਬਜਟ ਪਾਸ ਕਰੋ ਤੇ ਸ਼ਹਿਰ ਦੇ ਸੀਵਰ ਨੂੰ ਪਾਸ ਕਰੋ। ਲਿਆਉਣ ਦੀ ਲੋੜ ਨਹੀਂ, ਜੇ ਰੁਪਈਏ ਦੀ ਲੋੜ ਪੈ ਗਈ, ਮੁੱਖ ਮੰਤਰੀ ਸਾਹਿਬ ਤੋਂ 12 ਕਰੋੜ ਕਢਾ ਦੂੰਗਾ ਜੀ। ਪਰ ਨਾਲ ਹੀ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਸੀਵਰ ਨੂੰ ਪਹਿਲ ਦੇ ਆਧਾਰ ਤੇ ਕਾਇਮ ਕੀਤਾ ਜਾਵੇ। ਸੀਵਰ ਦੇ ਸਿਸਟਮ ਨੂੰ ਜਿਹੜੀਆਂ ਜਿਵੇਂ ਆਪਣੀ ਉਹ ਬਾਈਪਾਸ ਦੇ ਨਾਲ ਕਿਹੜੀ ਕਿਰਤ ਨਗਰ ਹੈ, ਕਿਰਤ ਨਗਰ ਦਾ ਜਿਹੜਾ ਸੀਵਰ ਹੈ ਉਹ ਬੰਦ ਹੈ, ਉੱਥੇ ਹੈ ਨਹੀਂ। ਉਹਨੂੰ ਵੀ 2 ਕਰੋੜ ਦੀ ਲਾਗਤ ਨਾਲ ਭਾਵੇਂ ਦੀ ਮਲੋਟ ਰੋਡ ਤੇ ਜੋੜਿਆ ਜਾਵੇ, ਭਾਵੇਂ ਦੀ ਉਹਨੂੰ ਗੋਨਿਆਣਾ ਰੋਡ ਤੇ ਜੋੜਿਆ ਜਾਵੇ ਤੇ ਗੋਨਿਆਣਾ ਰੋਡ ਦੇ ਸੀਵਰ ਨੂੰ ਸਹੀ ਕੀ। ਇੰਨੇ ਪੈਸੇ ਹੋਣ ਦੇ ਬਾਵਜੂਦ ਜੇ ਮਿਊਨਿਸਪਲ ਕਮੇਟੀ ਮੀਟਿੰਗ ਨਹੀਂ ਰੱਖਦੀ ਤਾਂ ਸ਼ਰਮ ਵਾਲੀ ਗੱਲ ਹੈ। ਜੇ ਮਿਊਨਿਸਪਲ ਕਮੇਟੀ ਐਮਸੀਆਂ ਦੇ ਕਹਿਣ ਤੇ ਇਹ ਮਤੇ ਪਾਸ ਨਹੀਂ ਕਰਦੀ ਤਾਂ ਸ਼ਰਮ ਵਾਲੀ ਗੱਲ ਹੈ। ਮੈਂ ਅੱਜ ਉਹਨਾਂ ਭਰਾਵਾਂ ਨੂੰ ਹਿੰਮਤ ਤੇ ਹੌਸਲਾ ਬਖਸ਼ਦਾ ਜਿਹੜੇ ਅੱਜ ਇਸ ਹੌਸਲੇ ਨਾਲ ਆਏ ਹੈ ਕਿ ਅਸੀਂ ਇਹ ਮਤੇ ਪਾਸ ਕਰਾ ਕੇ ਹਿੱਸਾ ਲਵਾਂਗੇ। ਮੈਂ ਪ੍ਰਧਾਨ ਜੀ ਨੂੰ ਦੁਬਾਰਾ ਫਿਰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਅਸੀਂ ਕੋਈ ਧਮਕੀ ਨਹੀਂ ਦਿੰਦੇ, ਪਰ ਜੇ ਇਹ ਮਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਜਿਹੜੇ ਸੀਵਰ ਬੋਲੇ ਗਏ ਆ, ਇਹਨਾਂ ਲਾਈਨਾਂ ਦੇ ਮਤੇ ਨਾ ਪਾਸ ਹੋਏ ਤਾਂ ਪ੍ਰਧਾਨ ਜੀ, ਇਹ ਸਾਰੇ ਐਮਸੀ ਸਾਹਿਬਾਨ ਸਹਿਮਤ ਹੋਣ ਤਾਂ ਆਪਾਂ ਸ਼ਹਿਰ ਵਾਸੀਆਂ ਨੂੰ ਲੈ ਕੇ ਮਿਊਨਿਸਪਲ ਕਮੇਟੀ ਦੇ ਅੱਗੇ ਧਰਨਾ ਲਾਵਾਂਗੇ। ਕਈ ਬੰਦੇ ਕਹਿੰਦੇ ਆ, ਸਰਕਾਰਾਂ ਧਰਨਾ ਹੀ ਹੈ। ਆਮ ਲੋਕਾਂ ਨੂੰ ਇਹ ਪਤਾ ਨਹੀਂ ਕਿ ਇੱਥੇ ਜਿਹੜੇ ਪੈਸੇ ਆ ਉਹ ਸਿਰਫ ਪ੍ਰਧਾਨ ਦੀ ਮਰਜ਼ੀ ਨਾਲ ਲੱਗਣੇ ਆ ਤੇ ਪ੍ਰਧਾਨ ਦੇ ਐਮਸੀਆਂ ਦੇ ਦਸਤਖਤਾਂ ਨਾਲ ਲੱਗੇ ਆ। ਕਿੰਨੇ ਐਮਸੀ ਹਾਜ਼ਰ ਆ ਜੀ? 17, 17 ਜਾਂ 18 ਐਮਸੀ ਇੱਥੇ ਹਾਜ਼ਰ ਹੈ ਤੇ ਮਤਾ 11 ਐਮਸੀਆਂ ਨਾਲ ਪਾਸ ਹੋਣਾ, ਜਿਹੜਾ ਸ਼ਹਿਰ ਬਚ ਸਕਦਾ। ਤੇ ਪ੍ਰਧਾਨ ਜੀ ਹਾਜ਼ਰ ਨਹੀਂ। ਚਲੋ ਮੈਂ ਇਹ ਨਹੀਂ ਕਹਿ ਸਕਦਾ, ਜਦੋਂ ਉਹਨਾਂ ਨੇ ਮੈਸੇਜ ਇਹ ਲਾਤਾ ਕਿ ਮੇਰੀ ਵਾਈਫ ਬਿਮਾਰ ਹੈ, ਤੇ ਪਰ ਜੇ ਇਹ ਮਤਾ ਪਾਸ ਹੁੰਦਾ ਹੈ ਤੇ ਸ਼ਹਿਰ ਜਿਹੜਾ ਨਰਕ ਤੋਂ ਬਚਦਾ ਹੈ। ਔਰ ਮੈਂ ਪ੍ਰਧਾਨ ਜੀ ਨੂੰ ਕਹਾਂ ਕਿ ਉਹ ਸ਼ਹਿਰ ਹੈ ਜਿਹਨੇ ਤੁਹਾਡੇ ਪਰਿਵਾਰ ਨੂੰ ਵਾਰ-ਵਾਰ ਐਮਸੀ ਬਣਾਇਆ ਹੈ, ਤੇ ਤੁਸੀਂ ਇਹਨੂੰ ਨਰਕ ਚ ਨਾ ਝੋਕੋ। ਇਸ ਕਰਕੇ ਭਾਵੇਂ ਦੀ ਰਾਤ ਨੂੰ ਜੇ ਹਸਪਤਾਲ ਚੋਂ ਛੁੱਟੀ ਮਿਲ ਜੇ, ਸਾਨੂੰ ਰਾਤ ਨੂੰ ਸੱਦੋਗੇ, ਅਸੀਂ ਰਾਤ ਨੂੰ ਹਾਜ਼ਰ ਹੋਵਾਂਗੇ। ਵੀ ਇਹ ਗੱਲ ਆਖ ਕੇ ਗਿਆ ਸੀ ਕਿ ਮੈਂ ਮੁਕਤਸਰ ਦੇ ਸੀਵਰ ਲਈ ਮੀਟਿੰਗ ਪਾਸ ਕਰਾਉਣ ਲਈ ਭਾਵੇਂ ਦੀ ਮੈਨੂੰ ਵਿਧਾਨ ਸਭਾ ਦੇ ਵਿੱਚ ਮੀਟਿੰਗ ਆ ਜੇ, ਮੈਂ ਉਹ ਛੱਡਣ ਨੂੰ ਤਿਆਰ ਹਾਂ, ਮੈਨੂੰ ਕੋਈ ਹੋਰ ਕੰਮ ਪੈ ਜੇ, ਮੈਂ ਉਹ ਛੱਡਣ ਨੂੰ ਤਿਆਰ ਹਾਂ। ਮੈਂ ਮੁਕਤਸਰ ਦੇ ਸੀਵਰ ਲਈ ਇੱਥੇ ਹਰ ਵੇਲੇ ਹਾਜ਼ਰ ਹਾਂ। ਜਿੰਨੇ ਐਮਸੀ ਸਾਹਿਬਾਨ ਆਏ, ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਮੈਂ ਸਾਰੇ ਐਮਸੀ ਸਾਹਿਬਾਨ ਨੂੰ, ਜੇ ਕਿਸੇ ਨੇ ਆਪਦੀ ਕੋਈ ਗੱਲ ਰੱਖਣੀ ਹੈ ਤਾਂ ਉਹ ਰੱਖਣਗੇ।
ਇੱਕ ਬੇਨਤੀ ਇਹ ਹੈ ਈਓ ਸਾਹਿਬ, ਸਾਡੇ ਐਮਸੀ ਸਾਹਿਬਾਨ ਕੁਝ ਹਾਜ਼ਰ ਵਾਲੇ ਹਾਜ਼ਰ ਹੈ, ਥੋੜੇ ਹੈ ਨਹੀਂ। ਇੱਕ ਸ਼ਹਿਰ ਦੇ ਵਿੱਚ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਜਿਹੜੀ ਪਰਸੋਂ ਦੀ ਮੀਟਿੰਗ ਪੋਸਟਪੋਨ ਕੀਤੀ ਹੈ, ਉਹਦੇ ਕਰਕੇ ਕਰੋੜਾਂ ਰੁਪਈਆਂ ਦਾ ਬਜਟ ਚ ਵਾਪਸ ਚਲਾ ਗਿਆ। ਉਹ ਵੈਸੇ ਤਾਂ ਟ੍ਰਾਂਜੈਕਸ਼ਨ ਤਾਂ ਕੋਈ ਮੁਕਤਸਰ ਚ ਹੋਈ ਨਹੀਂ। ਉਹਨਾਂ ਨੂੰ ਇੱਕ ਕਲੀਅਰ ਕਰ ਦਿਓ ਸਾਨੂੰ ਵੀ ਕੋਈ ਪੈਸੇ ਮੁੜੇ ਹੈ ਸਾਡੀ ਨਾ ਮੀਟਿੰਗ ਹੋਣ ਕਰਕੇ ਜਾਂ ਡਿਵੈਲਪਮੈਂਟ ਲਈ ਕੰਮ ਕੋਈ ਰੁਕਿਆ ਹੈ? ਬਸ।
ਜਿਹੜਾ ਕੂੜ ਪ੍ਰਚਾਰ ਹੈ, ਇਹ ਬਾਬਾ ਜੀ ਉਹਦਾ ਜ਼ਿਆਦਾ ਚਿਰ ਪੈਰ ਨਹੀਂ ਚੱਲਦਾ। ਕੋਈ ਝੂਠ ਕਹੀ ਜਾਂਦਾ ਹੈ, ਪ੍ਰਚਾਰ ਕਰੀ ਜਾਂਦਾ ਹੈ। ਮੈਂ ਪ੍ਰੈਸ ਦੇ ਮੀਡੀਆ ਦੇ ਰਾਹੀਂ ਇਹ ਦੱਸਣਾ ਚਾਹੁੰਦਾ, ਵੈਸੇ ਤਾਂ 31 ਵਾਰਡ ਹੈ, 31 ਵਾਰਡਾਂ ਦੇ ਦੋ ਦੋ ਕਾਪੀਆਂ ਮੇਰੇ ਕੋਲੋਂ ਲੈ ਜਾਓ ਇਸ ਮਤੇ ਦੀਆਂ। ਜੇ ਇਹਦੇ ਚ ਵਿਕਾਸ ਗਿਆ ਹੋਵੇ ਤਾਂ ਅਸੀਂ ਸ਼ਹਿਰ ਦੇ ਦੇਣਦਾਰ ਹੋਵਾਂਗੇ। ਜਿਹੜੀ ਪਰਸੋਂ ਮੀਟਿੰਗ ਰੱਖੀ ਗਈ ਸੀ, ਕੋਈ ਦੋ ਦੋ ਕਾਪੀਆਂ, ਮੇਰੇ ਕੋਲੇ 100 ਕਾਪੀ ਹੈ। ਮੈਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ 1 ਘੰਟਾ ਇਹ ਕਾਪੀਆਂ ਲੈ ਕੇ ਬੈਠੂੰਗਾ, ਕੋਈ ਵਾਰਡ ਵਾਲਾ ਆ ਕੇ ਜਾ ਸਕਦਾ ਹੈ। ਜੇ ਉਹਦੇ 'ਚ ਕੋਈ ਮਤਾ ਪਾਇਆ ਗਿਆ ਹੋਵੇ ਉਹ ਜਾਂ ਜਿਹਦੇ 'ਚ ਸ਼ਹਿਰ ਦਾ ਵਿਕਾਸ ਹੁੰਦਾ ਹੋਵੇ, ਸ਼ਹਿਰ ਦੇ ਸੀਵਰ ਦੀ ਗੱਲ ਕੀਤੀ ਹੈ, ਤੇ ਅਸੀਂ ਦੇਣਦਾਰ ਹਾਂ। ਪਰ ਅਸੀਂ ਅਗਲੀ ਮੀਟਿੰਗ ਦੇ ਵਿੱਚ ਜ਼ਰੂਰ ਕਵਾਂਗੇ ਕਿ ਸ਼ਹਿਰ ਦੇ ਜਿਹੜੇ ਕੰਮ ਹੈ ਉਹ ਪਾਏ ਜਾਣ ਸੀਵਰ ਦੇ ਸਾਰੇ ਐਮਸੀਆਂ ਦੇ, ਜਿਹੜੇ ਇੱਥੇ ਨਹੀਂ ਆਏ ਉਹਨਾਂ ਦੇ ਵੀ, ਜਿਹੜੇ ਨਹੀਂ ਚਾਹੁੰਦੇ ਸੀਵਰ ਨੂੰ ਉਹਨਾਂ ਦੇ ਵੀ। ਜਿਹੜਾ ਪੈਸੇ ਵਾਪਸ ਗਏ ਆ ਪ੍ਰਧਾਨ ਜੀ, ਉਹਦੀ ਮੈਂ ਗੱਲ ਦੱਸ ਦਿਆਂ। ਕੱਲ ਮੈਨੂੰ ਕੋਈ ਬੰਦਾ ਕਹਿੰਦਾ ਸੀ, ਮੈਨੂੰ ਕਿਸੇ ਐਮਸੀ ਨੇ ਆਖਿਆ ਕਿ ਸਾਡੀ 500 ਰੁਪਇਆ ਮੀਟਿੰਗ ਦਾ ਗਾਲਤਾ ਜੀ, ਉਹ ਜ਼ਰੂਰ ਵਾਪਸ ਆਵੇ। ਪਰ ਮੈਂ ਇੱਕ ਗੱਲ ਕਹਿਣਾ, ਧੰਨ ਉਹ ਹੈ ਲੋਕ ਜਿਹੜੇ ਇਹ ਕਹਿੰਦੇ ਆ, ਧੰਨ ਉਹਨਾਂ ਦੀ ਕੁਰਬਾਨੀ ਹੈ ਸ਼ਹਿਰ ਲਈ, 500 ਰੁਪਏ ਦੀ ਮੀਟਿੰਗ ਪਿੱਛੇ ਉਹ ਕਹਿੰਦੇ ਜੀ ਸਾਡਾ ਪੈਸੇ ਵਾਪਸ ਚਲੇ ਗਏ। ਮੈਂ ਹੁਣ ਉਸ ਐਮਸੀ ਨੂੰ ਦੱਸ ਦਿਆਂ ਕਿ ਅੱਜ ਜਿਹੜੀ ਵਿਧਾਨ ਸਭਾ ਦੇ ਵਿੱਚ ਮੇਰੀ ਮੀਟਿੰਗ ਰਿਕਾਰਡ ਕਰਕੇ 12,000 ਰੁਪਇਆ ਮਿਲਣਾ ਸੀ, ਪਰ ਜੇ ਮੈਂ 12,000 ਪਿੱਛੇ ਇਸ ਮੁਕਤਸਰ ਨੂੰ ਛੱਡ ਕੇ ਉੱਥੇ ਜਾਊਂਗਾ ਤੇ ਮੇਰੇ ਫਿਰ ਲਾਹਨਤ ਮੇਰੇ। ਮੀਡੀਆ ਦੇ ਰਾਹੀਂ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜੀ ਪਰਸੋਂ ਵਾਲੀ ਮੀਟਿੰਗ ਸੀ, ਉਹਦੇ ਮਤੇ ਦੀ 100 ਕਾਪੀ ਮੇਰੇ ਕੋਲੇ ਹੈਗੀ ਹੈ। ਇੱਕ ਵਾਰਡ ਦੇ ਦੋ ਮੈਂਬਰ ਦੋ ਕਾਪੀਆਂ ਜਦੋਂ ਮਰਜ਼ੀ ਜਾ ਸਕਦੇ ਆ, ਉਹ ਆਪਦੇ ਮਹੱਲੇ ਦੇ ਵਿੱਚ ਵਿਖਾ ਸਕਦੇ ਆ ਕਿ ਇਹਦੇ ਵਿੱਚ ਕੋਈ ਵਿਕਾਸ ਦੀ ਗੱਲ ਸੀਗੀ, ਵਿਕਾਸ ਬਾਰੇ ਕੋਈ ਲਫ਼ਜ਼ ਵਰਤਿਆ ਗਿਆ ਸੀ ਜਾਂ ਸਿਰਫ ਆਪਦੀਆਂ ਆਪਦੀਆਂ ਕੁਰਸੀਆਂ ਬਚਾਉਣ ਦੀ ਮੀਟਿੰਗ ਸੀ ਆਪਦੀਆਂ। ਇਸ ਕਰਕੇ ਇੰਨਾ ਹੀ ਕਹਿੰਦਾ ਹੋਇਆ ਮੈਂ ਜਿਹੜੀ ਬਾਬਾ ਜੀ ਪੈਸੇ ਪੂਸੇ ਕੋਈ ਨਹੀਂ ਵਾਪਸ ਗਏ। ਪੈਸੇ ਤਾਂ ਵਾਪਸ ਤਾਂ ਗਏ ਆ ਜੇ 23 ਕਰੋੜ ਰੁਪਇਆ ਜਿਹੜਾ 31 ਮਾਰਚ ਤੋਂ ਪਹਿਲਾਂ ਸੀਵਰ ਤੇ ਲੱਗਿਆ ਹੁੰਦਾ ਤੇ ਉਹਨੇ ਸਵਾਇਆ ਹੋ ਕੇ ਦੁਬਾਰਾ ਆਉਣਾ ਸੀ।
ਉੱਤੋਂ ਸਰਕਾਰ ਨੇ ਪੜਿਆ ਵੀ ਮੁਕਤਸਰ ਮਿਊਨਿਸਪਲ ਕਮੇਟੀ ਕੋਲੇ ਤਾਂ 23 ਕਰੋੜ ਰੁਪਈਆ ਪਿਆ, ਉਹਨਾਂ ਨੇ ਲਿਸਟ ਪਾਸੇ ਰੱਖਤੀ, ਇੱਥੇ ਲੋੜ ਨਹੀਂ।
ਹਾਂ, ਅਮੀਰ ਬੰਦੇ ਆ। ਹਾਂ, ਅਮੀਰ ਬੰਦੇ ਆ।
ਐਮਐਲਏ ਸਾਹਿਬ, ਬਾਈ ਜੀ, ਬਾਈ ਇੱਕ ਨਾ ਇੱਕ ਐਮਐਲਏ ਸਾਹਿਬ, ਇੱਕ ਨਾ ਰੂਲ ਬਣਾਓ, ਸਾਰਿਆਂ ਨੂੰ ਬੋਲਣ ਦਾ ਮੌਕਾ ਦਿਆ ਕਰੋ। ਇਹ ਨਾ ਮੀਟਿੰਗ ਕਈ ਵਾਰ ਐਂ ਲੱਗਦੀ ਪੰਜ ਸੱਤ ਬੰਦਿਆਂ ਦੀ ਰਹਿ ਜਾਂਦੀ ਹੈ। ਆ ਮਾੜਾ ਜਿਹਾ ਇੱਕ ਟਾਈਮ ਦੀ ਵੰਡ ਕਰ ਦਿਆ ਕਰੋ, 2-2 ਮਿੰਟ ਹੀ ਦੇ ਦਿਆ ਕਰੋ, ਕਿਉਂਕਿ ਸਾਡੇ ਵੀ ਵਾਰਡ ਵਾਲੇ ਸਾਰੇ ਵੇਖਦੇ ਅਗਲੇ ਕਹਿੰਦੇ ਤੁਸੀਂ ਬੋਲਦੇ ਨਹੀਂ।
ਨਹੀਂ, ਐਮਐਲਏ ਸਾਹਿਬ ਨੇ ਕਿਹਾ ਸੀ ਜੇ ਕੋਈ ਬੋਲਣਾ ਚਾਹੁੰਦਾ ਤਾਂ
ਨਹੀਂ, ਐਮਐਲਏ ਸਾਹਿਬ ਨੂੰ ਮੈਂ ਉਂਝ ਗੱਲ ਕਰਾਂ ਸਾਰੇ ਐਮਸੀ ਨੂੰ ਵੀ ਆਪਾਂ ਲਿਆ ਕਰੀਏ।
ਬੈਠੇ ਬੋਲੋ।
ਹਾਂਜੀ, ਇੱਕ ਐਮਐਲਏ ਸਾਹਿਬ, ਇੱਕ ਬੇਨਤੀ ਹੈ ਜੀ, ਮੇਰੇ ਵਾਰਡ 'ਚ ਜਿਹੜੇ ਪਾਸ ਹੋਏ ਹੋਏ ਆ ਜੀ, ਉਹ ਵਰਕ ਆਰਡਰ ਹੋਏ ਪਏ ਡੇਢ ਡੇਢ ਦੋ ਦੋ ਸਾਲ ਹੋ ਗਏ। ਆਪਾਂ ਨਵੇਂ ਟੈਂਡਰ ਪਾ ਰਹੇ ਆ, ਉਹ ਵੀ ਇਹ ਨਾ ਹੋਵੇ ਕਿ ਆਪਣਾ ਐਸਟੀਮੇਟ ਪਾ ਰਹੇ ਆ, ਇਹ ਕੱਲ ਨੂੰ ਟੈਂਡਰ ਲੱਗ ਜਾਣ, ਵਰਕ ਆਰਡਰ, ਇਹ ਫੇਰ ਜਿਵੇਂ ਦੋ ਦੋ ਸਾਲ ਦਾ ਹੋਣਾ।
ਮੇਰਾ ਖਿਆਲ ਹੈ ਵੀ ਥੋੜੇ ਵਾਰਡ ਦੇ ਕੋਈ ਕੰਮ ਟੈਂਡਰ ਨਿਕਲ ਚੁੱਕਿਆ ਹੈ।
ਹਾਂਜੀ, ਟੈਂਡਰ ਲੱਗ ਸਾਰਾ ਕੁਝ ਹੋ ਗਿਆ ਜੀ, ਕੰਮ ਨਹੀਂ ਇੱਕ ਵੀ ਕੰਮ।
ਨਹੀਂ ਜੀ, ਅੱਜ ਨਿਕਲ ਗਿਆ।
ਅੱਜ ਸ਼ੁਰੂ ਹੋ ਗਿਆ। ਨਹੀਂ, ਗਲੀਆਂ ਦੇ ਵੀ ਗੱਲ ਕਰਦੇ, ਗਲੀਆਂ ਜਿਹੜੀਆਂ ਆਪਣੇ ਬਣਨ ਵਾਲੀਆਂ ਸੀ, ਉਹਨਾਂ ਟੱਕ ਵੀ ਲੱਗ ਚੁੱਕੇ ਆ, ਪਰ ਹਾਈਵੇ ਸਟਾਰਟ ਨਹੀਂ।
ਗਲੀਆਂ ਦੇ ਜਿਹੜੇ ਕੰਮ ਸੀਗੇ, ਗਲੀਆਂ ਦੇ ਕੰਮ ਡਿਪਾਰਟਮੈਂਟ ਗੋਲ ਮੋਲ ਨੂੰ ਜਿਵੇਂ ਮਰਜ਼ੀ ਕਰੀ ਜਾਵੇ, ਸਭ ਤੋਂ ਪ੍ਰਾਇਓਰਟੀ ਤੇ ਸੀ ਵੀ ਜਿਹੜੀ ਕੋਈ ਗਲੀ ਬਣਨੀ ਅੱਜ ਪਾਸ ਹੋ ਗਈ, ਉਹਦਾ ਸੀਵਰ ਹੈ ਨਹੀਂ ਤਾਂ ਪਹਿਲਾਂ ਸੀਵਰ ਤਿਆਰ ਕਰਕੇ ਬਣਾਇਆ ਜਾਵੇ। ਇਸ ਕਰਕੇ ਰੁਕੇ ਵੀ ਆ।
ਨਹੀਂ, ਸੀਵਰੇਜ ਹੈਗਾ ਜੀ ਸਾਡੇ 10 ਨਗਰ 1 ਨੰਬਰ।
ਬੰਦ ਆ ਤੁਹਾਡਾ ਸੀਵਰ, ਬੰਦ ਦੀ ਰਿਪੋਰਟ ਆ।
ਸੀਵਰ ਕੁਲਵਿੰਦਰ ਜੀ ਉਂਝ ਤਾਂ ਪਿਆ ਹੋਊਗਾ, ਪਰ ਉਹ ਪਾਈਪਲਾਈਨ ਬੰਦ ਹੈ ਕਿਉਂਕਿ ਸ਼ਹਿਰ ਦੇ ਵਿੱਚ
ਅੱਛਾ, ਇੱਕ ਹੋਰ ਹੈ, ਮੈਂ ਤੁਹਾਨੂੰ ਦੱਸ ਦਿਆਂ, ਤੁਹਾਨੂੰ ਸਾਰਿਆਂ ਨੂੰ ਲਿਆਇਆ ਜਾ ਰਿਹਾ। ਮਗਰਲੇ ਦਿਨਾਂ 'ਚ ਵੀ ਜਿਹੜੇ ਕੰਮ ਚੱਲਦੇ ਸੀ ਉਹ ਰੋਕੇ ਗਏ ਆ। ਕੁਝ ਐਮਸੀਆਂ ਦੇ ਕਹਿਣ ਤੇ ਪ੍ਰਧਾਨ ਨੇ ਰੋਕ ਲਏ ਕਿ ਵੀ ਇਹਨਾਂ ਨੇ ਠੇਕੇਦਾਰਾਂ ਦੇ ਸਾਈਨ ਹੀ ਨਹੀਂ ਕਰਨੇ।
ਨਹੀਂ, ਸਾਨੂੰ ਇਹੀ ਮੈਸੇਜ ਲੱਗਦਾ ਸੀ ਕਿ ਐਮਐਲਏ ਸਾਹਿਬ ਨੇ ਰੋਕਿਆ ਹੀ
ਨਹੀਂ, ਮੈਸੇਜ
ਅਸੀਂ ਤਾਂ
ਤੁਹਾਨੂੰ ਤਾਂ ਇਹ ਵੀ ਮੈਸੇਜ ਲੱਗਦਾ ਜੀ ਵੀ ਪ੍ਰਧਾਨ ਸੀਵਰ ਨਹੀਂ ਹੋਣ ਦਿੰਦਾ। ਮੈਂ ਬੈਠਾ।
ਐਮਐਲਏ ਸਾਹਿਬ, ਇੱਕ ਹੋਰ ਬੇਨਤੀ ਆ ਸਾਡੇ ਐਮਐਲਏ, ਅਸੀਂ ਤੁਹਾਨੂੰ ਕਹਿੰਦੇ ਹਾਂ, ਕੋਟਲੀ ਰੋਡ, ਟਿੱਬੀ ਸਾਹਿਬ ਰੋਡ, ਕਿੱਥੇ ਕਿੱਥੇ ਦਾ ਬਹੁਤ ਚੱਲੀ ਜਾਂਦਾ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਰੋਜ਼ ਕੋਈ 5000 ਖੋਹ ਕੇ ਲੈ ਜਾਂਦਾ, ਕੋਈ ਕਿਰਪਾਨ ਮਾਰਦਾ, ਕੋਈ ਕੁਛ ਕਰਦਾ ਜੀ। ਇਹ ਸਾਡਾ ਮਸਲਾ ਹੱਲ ਕਰਾਇਆ ਜਾਵੇ।
ਮੈਂ
ਇਹ ਗਲੀਆਂ ਨਾਲੀਆਂ ਦਾ ਸੂਤ ਹੋ
ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ। ਮੈਂ ਗਲੀਆਂ ਨਾਲੀਆਂ ਨੂੰ ਵੀ ਨਹੀਂ ਛੱਡ ਸਕਦਾ। ਜਿਹੜੇ ਚਿੱਟੇ ਵਾਲੇ ਆ, ਤੁਸੀਂ ਕੱਲ ਨੂੰ ਮੇਰੇ ਕੋਲੇ ਆ ਜਾਇਓ ਲਿਸਟ ਲੈ ਕੇ, ਮੈਂ ਤੁਹਾਡੇ ਨਾਲ ਐਮਸੀ ਐਸਐਸਪੀ ਕੋਲੇ ਚੱਲੂ।
ਠੀਕ ਹੈ ਸਰ।
ਕਿਉਂਕਿ ਆਪਾਂ ਇਹ ਮੇਰੇ ਲਈ ਗਲੀਆਂ ਨਾਲੀਆਂ ਵੀ ਉਨੀਆਂ ਜ਼ਰੂਰੀ ਹੈ, ਇਹ ਚਿੱਟਾ ਵੀ ਓਨਾ ਜ਼ਰੂਰੀ ਹੈ। ਮੈਂ ਤੁਹਾਡੇ ਨਾਲ, ਤੁਸੀਂ ਆਪਦਾ ਡੈਪੂਟੇਸ਼ਨ ਲੈ ਕੇ ਪੰਜ ਸੱਤ ਬੰਦੇ ਤੁਹਾਡੇ ਕੋਲੇ, ਉਹਨਾਂ 'ਚ ਵੇਚਣ ਵਾਲੇ ਬੰਦਿਆਂ ਦੀ ਲਿਸਟ ਹੋਣੀ ਚਾਹੀਦੀ ਹੈ, ਮੈਂ ਤੁਹਾਡੇ ਨਾਲ ਚੱਲੂ।
ਬਹੁਤ ਬਹੁਤ ਧੰਨਵਾਦ।
ਹੋਰ ਦੱਸੋ।
ਇੱਕ ਜਿਹੜਾ ਚਿੱਟੇ ਦੀ ਗੱਲ ਹੈ, ਮੈਂ ਇੱਥੇ ਖੜ ਇੱਕ ਗੱਲ ਦੀ, 2 ਸਾਲ ਹੋ ਗਏ ਮੈਨੂੰ ਐਮਸੀ ਬਣਿਆ, 2 ਸਾਲਾਂ ਦੇ ਵਿੱਚ ਥਾਣੇ ਕਿਸੇ ਦੇ ਵਿੱਚ ਚਿੱਟੇ ਵਾਲੇ ਲਈ ਮੇਰਾ ਫੋਨ ਜਾਵੇ, ਮੈਂ ਦੇਣਦਾਰ ਹਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਵੀ ਆਪਦੀ ਇਹ ਗਰੰਟੀ ਦਿਓ ਕਿ ਅਸੀਂ ਚਿੱਟੇ ਵਾਲਿਆਂ ਦੇ ਨਾਲ ਨਹੀਂ ਜਾਵਾਂਗੇ।
ਨਾ ਸਹਿਮਤ ਹੋਣ।
ਨਾਲੇ ਚੌਂਕੀ ਸਾਹਿਬ, ਆ 17 ਦੇ ਕੰਮ ਤਾਂ ਨਹੀਂ ਪਏ ਰੁਕੇ, 17 ਕਿਉਂ ਇਕੱਠੇ ਹੋਏ ਬੈਠੇ ਆ? ਇਹ ਇੰਨਾ ਕੰਮ ਕਰਨਾ।
50 ਲੱਖ ਦੇ ਕੰਮ ਹੋ ਗਏ।
ਜੇ ਇਕੱਲੀ ਮਿਊਨਿਸਪਲ ਕਮੇਟੀ ਕੰਮ ਚਾਹੁੰਦੀ ਹੈ ਤਾਂ ਕੰਮ ਹੋਊਗਾ, ਜੇ ਕਮੇਟੀ ਨਹੀਂ ਚਾਹੁੰਦੀ, ਐਮਐਲਏ ਭਾਵੇਂ ਮੁੱਖ ਮੰਤਰੀ ਕਹਦੇ, ਕਿਸੇ ਤੋਂ ਕਿਤਾਬ ਲੈ ਕੇ ਪੜ੍ਹ ਲਿਆਏ, ਲੋਕਲ ਬਾਡੀ ਦਾ ਕੰਮ ਸਿਰਫ ਪ੍ਰਧਾਨ ਦੀ ਮਰਜ਼ੀ ਨਾਲ ਹੋਣਾ ਹੁੰਦਾ।
ਹਾਂਜੀ ਹਾਂਜੀ, ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਲੋਕਾਂ ਨੂੰ ਤਾਂ ਮੈਸੇਜ ਇੱਕ ਤਾਂ ਐਮਸੀ ਮਾੜਾ ਹੈਗਾ ਜੀ, ਆਪਾਂ ਦੋਵੇਂ ਹੀ ਜਿਹੜੇ ਐਮਐਲਏ ਐਮਸੀ, ਹਰ ਲੋਕ ਉਹਨੂੰ ਵੋਟ ਲਾਉਣ ਨੂੰ ਫਿਰਦੇ ਵਾਲੇ ਕਹਿੰਦੇ ਨਾ ਐਮਐਲਏ ਵੜੇ ਤੇ ਨਾ ਐਮਸੀ ਵੜਨੇ। ਨੁਕਸਾਨ ਸਾਰਿਆਂ ਦਾ ਹੀ ਹੈ, ਜੇ ਕੰਮ ਹੋਣਗੇ ਤੁਹਾਨੂੰ ਵੀ ਚੰਗਾ ਕਹਿਣਗੇ, ਸਾਨੂੰ ਹਾਂਜੀ,
ਉਹ ਇਹ ਕਰ ਇਹ ਰੋਕਣ ਵਾਲੇ ਕਰਦੇ ਆ ਵੀ ਐਮਐਲਏ ਨਹੀਂ ਹੋਣ ਦਿੰਦਾ, ਉਧਰੋਂ ਕਹਿੰਦੇ ਐਮਸੀ।
ਚਲੋ ਜੀ, ਜਿਹੜੇ ਕੰਮ ਪਏ ਆ ਜੀ, ਜਿਹੜੇ ਹੋ ਸਕਦੇ ਉਹ ਸ਼ੁਰੂ ਕਰਾ ਦਿਓ ਸਾਡੇ ਵਾਰਡ ਦੇ।
ਐਮਐਲਏ ਸਾਹਿਬ, ਕਿਸੇ ਪਾਣੀ ਤੋਂ ਆਇਆ। ਆਹ ਵੇਖੋ ਜੀ, ਮੇਰੇ ਏਰੀਆ ਦਾ ਹਾਲ ਹੈ। ਮੈਂ ਅੱਜ ਵੀ ਇੱਥੋਂ ਪਾਣੀ ਤੋਂ ਆਇਆ, ਆਹ ਵੇਖੋ।
ਬਈ ਮੈਂ ਦੱਸ ਹਾਜ਼ਰ ਕਿ ਨਹੀਂ?
ਆਹ ਵੇਖੋ, ਸਾਰਾ ਪਾਣੀ ਹੈ ਜੀ, ਸਾਰੇ ਵੇਖ ਲਓ।
ਮੈਂ
ਮੈਂ ਐਸਡੀਓ ਸਾਹਿਬ ਨੂੰ ਫੋਨ ਕੀਤਾ ਸਵੇਰੇ ਉੱਠ ਕੇ, ਕਹਿੰਦਾ ਜੀ ਮੀਂਹ ਪੈ ਗਿਆ। ਮੈਂ ਕਿਹਾ ਇੰਨਾ ਮੀਂਹ ਤਾਂ ਪਿਆ ਹੀ ਨਹੀਂ ਜਿੰਨਾ ਮੀਂਹ ਤੁਸੀਂ ਕਹੀ ਜਾਂਦੇ ਹੋ। ਇੰਨਾ ਮੈਂ ਅਸੀਂ ਨਹੀਂ ਜੀ, ਨਹੀਂ, ਅੱਗੋਂ ਮੈਨੂੰ ਉਹਨਾਂ ਨੇ ਇਹ ਗੱਲ ਆਖੀ, ਕਹਿੰਦਾ ਮੀਂਹ ਦਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਮੈਂ ਕਿਹਾ ਜੀ ਪਹਿਲਾਂ ਸਫਾਈ ਕਰਦੇ ਫਿਰ ਤੁਸੀਂ ਪਹਿਲਾਂ। ਮੈਂ ਹੁਣ ਆਹ ਵੀਡੀਓ ਵੇਖ ਲਿਆ ਜੀ।
ਮਿਊਨਿਸਪਲ ਕਮੇਟੀ ਨੂੰ ਅੱਜ ਤੋਂ ਪਹਿਲਾਂ ਕਰੋੜ ਰੁਪਈਆ ਸੀਵਰ ਦੀ ਸਫਾਈ ਲਈ ਤੇ ਐਸਡੀਓ ਆਪਾਂ ਨੂੰ ਜਵਾਬ ਕਿਵੇਂ ਦੇ ਜਾਂਦਾ? ਹੁਣ ਐਸਡੀਓ ਕੋਲੇ ਹੈ ਕੁਝ ਨਹੀਂ, ਪੈਸੇ 10 ਕਰੋੜ ਰੁਪਈਆ ਮਿਊਨਿਸਪਲ ਕਮੇਟੀ 'ਚ ਪਿਆ ਹੈ। ਮਿਊਨਿਸਪਲ ਕਮੇਟੀ ਉਹਨੂੰ ਦਿੰਦੀ ਨਹੀਂ ਵੀ ਦੇਣਾ 10 ਕਰੋੜ ਰੁਪਈਆ ਦੇਣਾ ਬਣਦਾ ਹੈ। ਤੇ ਆਪਾਂ ਐਸਡੀਓ ਨੂੰ ਗਾਲਾਂ ਕੱਢੀਏ, ਉਹ ਕੀ ਕਰੂਗਾ? ਜਿਹੜੀ ਗੱਲ ਪੂਰੀ ਹੈ, ਅੱਜ ਦੋ ਦੋ ਬਿੱਲ ਪਾਸ ਕਰਾਏ ਆ। ਮੈਂ ਮਿਊਨਿਸਪਲ ਕਮੇਟੀ ਦੀਆਂ ਪੂਰਾ ਸਾਲ ਮਿੰਨਤਾਂ ਕਰ ਲਈਆਂ ਜੀ। ਇਹ ਟੈਂਡਰ ਲੱਗ ਗਿਆ ਜੀ ਉਹਦਾ, ਸੀਵਰ ਵਾਲਾ ਜਿਹੜਾ 85 ਲੱਖ ਰੁਪਏ ਦਾ ਇੱਕ ਟੈਂਡਰ ਲਵਾਇਆ ਜਿਹੜਾ ਬਾਹਰਲਾ।
ਸਰ, ਗੱਲ ਇਹ ਹੈ ਵੀ ਉੱਥੇ ਕੁਛ ਨਹੀਂ ਹੋਣ ਵਾਲਾ, ਕੱਲੀ ਸੋਟੀ ਵੱਜਣ ਵਾਲੀ ਹੈ, ਬੈਂਡ ਬੰਦ ਹੈ, ਬੈਂਡ ਬੰਦ ਹੈ ਜੀ। ਮੈਂ ਪਿੱਟ ਪਿੱਟ ਮਾਰ ਗਿਆ, ਕੋਈ ਨਹੀਂ ਸੁਣਦਾ।
ਮੇਰੀ ਗੱਲ ਤਾਂ ਸੁਣਨਾ।
ਜੀ, ਜੀ।
ਸੋਟੀ ਕੌਣ ਮਾਰੂ? ਸੋਟੀ ਵਾਲਾ ਵੀ ਹੱਥ ਨੇ ਰੋਟੀ ਪਾਲੂ, ਤਨਖਾਹ ਪਾਲੂ, ਕੁਛ ਤਾਂ ਜੋ ਉਹਨੂੰ।
ਨਹੀਂ, ਉਹ ਤਾਂ ਚਲੋ ਮਿਲਦੀ ਪਈ ਹੈ ਉਹਨਾਂ ਨੂੰ ਜੀ।
ਨਹੀਂ ਮਿਲਦੀ ਪਈ, ਰੁਕੀਆਂ ਪਈਆਂ। ਕਮੇਟੀ ਨੇ 10 ਕਰੋੜ ਰੁਪਏ ਦੇ, ਪ੍ਰਧਾਨ ਜੀ ਬੈਠੇ ਚਲੇ ਹੋਏ, ਵੀ ਜਿਹੜਾ ਦੇਣਾ ਉਹਨਾਂ ਨੂੰ।
ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਦਾ ਕਿ ਪਰਸੋਂ ਇਹਨਾਂ ਨੇ ਕਿਹਾ ਸੀਗਾ ਕਿ ਸ਼ਹਿਰ ਦੀਆਂ ਪਾਣੀ ਦੀਆਂ ਤੇ ਸੀਵਰ ਦੀਆਂ ਸਮੱਸਿਆਵਾਂ ਜਿਹੜੀਆਂ ਔਰ ਸਫਾਈ ਸੇਵਕਾਂ ਦੀਆਂ ਜਿਹੜੀਆਂ ਸਮੱਸਿਆਵਾਂ, ਉਹਦੇ ਲਈ ਅੱਜ ਦਾ ਦਿਨ
ਬਾਹਰ ਹੋਏ ਹੋਏ ਗਾਂਹ ਹੋ ਜਾ।
ਇਹਨਾਂ ਨੇ ਸਾਰਾ ਦੱਸਿਆ ਹੈ, ਸਾਰੇ ਵਰਣਨ ਤੁਹਾਨੂੰ ਕਰਤਾ ਹੈ, ਰਿਪੀਟ ਕਰੀਏ ਉਹ ਚੰਗਾ ਨਹੀਂ ਲੱਗਦਾ। ਇਹ ਬਹੁਤ ਵਧੀਆ ਉੱਦਮ ਹੈ ਐਮਐਲਏ ਸਾਹਿਬ, ਔਰ ਇਸ ਮਤੇ ਤੇ ਸਾਰੇ ਹੀ ਮੁਤਫਿਕ ਹੈ, ਸਾਰੇ ਹੀ ਔਖੇ ਹੈ ਸ਼ਹਿਰ ਦੇ ਵਿੱਚ, ਸਾਰਿਆਂ ਨੂੰ ਲੋੜ ਹੈ। ਅਸੀਂ ਸਾਰਿਆਂ ਨੇ ਜਿੰਨੇ ਇੱਥੇ ਹਾਜ਼ਰ ਹੈ, ਕਈ ਹਾਜ਼ਰ ਨਹੀਂ ਵੀ, ਉਹਨਾਂ ਨੇ ਵੀ ਸਾਨੂੰ WhatsApp ਤੇ ਪਾਤੇ ਹੈ। ਅਸੀਂ ਸਾਰਿਆਂ ਨੇ ਆਪਦੇ ਜਿਹੜੇ ਸਾਡੇ ਸੀਵਰ ਤੇ ਪਾਣੀ ਦੇ ਸਮੱਸਿਆਵਾਂ ਹੈ, ਉਹ ਅਸੀਂ ਲਿਖ ਕੇ ਤੁਹਾਨੂੰ ਦੇ ਰਹੇ ਹਾਂ। ਇਹ ਸਾਡੇ ਸਾਰਿਆਂ ਦੇ ਹੱਲ ਕਰਵਾ ਦਿਓ ਔਰ ਇਹਦੇ ਨਾਲ ਸ਼ਹਿਰ ਦੀ ਬਿਹਤਰੀ ਹੋਊਗੀ ਤੇ ਸ਼ਹਿਰ ਬਚ ਜਾਊਗਾ, ਨਹੀਂ ਤਾਂ ਬਹੁਤ ਮੰਦਾ ਹਾਲ। ਬਸ ਇਹੀ ਮੈਂ ਬੇਨਤੀ ਕਰਦਾ, ਇਹੀ ਸਾਡੇ ਸਾਰਿਆਂ ਦੀ
ਮੋਬਾਈਲ ਚੋਰਾਂ ਨੂੰ ਫੜਾ।
ਸਫਾਈ ਸੇਵਕਾਂ ਦੇ ਉਹ ਗਿਣਤੀ ਵਧਾ ਦਿਓ ਤੇ ਉਹਨੂੰ ਸਫਾਈ ਜ਼ਰੂਰ ਜੀ ਹੋਵੇ। ਇਹ ਬਹੁਤ ਵੱਡੀ ਸਮੱਸਿਆ ਹੈ, ਥਾਂ ਥਾਂ ਤੇ ਖੜੇ ਹੈ ਤੇ ਅਸੀਂ ਤਾਂ ਇਹੀ ਕਹਿੰਦੇ, ਤੁਸੀਂ ਬੈਠੇ ਹੋ, ਅਸੀਂ ਤੁਹਾਡੇ ਨਾਲ ਬੈਠੇ ਹਾਂ। ਜੇ ਸਾਡੀ ਲੋੜ ਹੈ, ਸਾਡੇ ਤੋਂ ਤਾਂ ਖਾਲੀ ਕਾਗਜ਼ਾਂ ਦੇ ਦਸਤਖਤ ਕਰਾ ਦਿਓ, ਜਿੱਥੇ ਸ਼ਹਿਰ ਦੀ ਸਮੱਸਿਆ ਹੈ। ਬੱਸ ਸਟੈਂਡ ਦਾ ਵੀ ਬਹੁਤ ਬੁਰਾ ਹਾਲ ਹੈ। ਮੇਰੇ ਸਾਥੀ ਕਹਿੰਦੇ, ਕਿਹੜੀ ਗੱਲ ਕਵਾਂ, ਕਿੱਥੇ ਹੈਗੀ ਹੈ ਜਿੱਥੇ ਠੀਕ ਹੈ, ਕਿਹਦਾ ਕਿਹਦਾ ਨਾਂ ਲਈਏ, ਸਾਰੇ ਹਾਲ ਹੀ ਮੰਦਾ ਹੈ। ਇਹ ਉਦਮ ਤੁਸੀਂ ਕੀਤਾ ਹੈ, ਇਹਨੂੰ ਸਿਰੇ ਲਾਓ ਤੇ ਫਿਰ ਉਹ ਤੋਂ ਬਾਅਦ ਦੂਜੀ ਗੱਲਾਂ ਕਰੋ।
ਬਾਰਿਸ਼ ਵਾਲੀ ਜਾਲੀਆਂ ਸਾਫ਼ ਲਵਾਓ।
ਉਹ 150 ਬੰਦੇ ਹੋਣਗੇ, ਉਹਨਾਂ ਨਾਲ ਹੀ।
ਠੀਕ ਹੈ ਭਾਈ।
ਖਾਸ ਪਤਾ ਹੈ ਐਮਐਲਏ ਸਾਹਿਬ ਦਾ ਤੇ ਸਾਰੇ ਐਮਸੀਆਂ ਤੇ ਇਹ ਤਾਂ ਮੈਂ ਖੁਦ ਬਣਾਈ ਜਾਂਦੇ ਆ, ਕੋਈ ਇੱਕ ਮਿੰਟ ਪਾਸ ਕਰਨਾ ਇਹਨਾਂ ਨੇ ਤੁਹਾਡੇ ਤੁਹਾਨੂੰ ਇੱਕ ਕਿਹਾ ਗਿਆ ਸੀ।
ਇਹੀ ਪ੍ਰਚਾਰ ਕਰਿਆ
ਕੱਲ੍ਹ। ਬਹੁਤ ਬੇਨਤੀ ਕਰਦੇ ਹਾਂ ਵੀ ਐਮਐਲਏ ਸਾਹਿਬ ਦੇ ਬੈਠੇ 20 ਐਮਸੀ ਸਾਹਿਬ ਬੈਠੇ ਉਹਨਾਂ ਨੇ 150 ਬੰਦਾ ਪਾਸ ਕੀਤਾ। ਬਹੁਤ ਧੰਨਵਾਦ ਕਰਦਾ।
ਨਾ ਮੂੰਹ ਬੰਦ
ਪ੍ਰਧਾਨ ਜੀ, ਤੁਹਾਡੇ ਬਰਾਬਰ ਧਰਨੇ ਤੇ ਬੈਠਾਂਗੇ।
ਦਾ ਲੋੜ ਹੀ ਨਹੀਂ ਪੈਣੀ।
ਉਹ ਜਾਰੀ ਰੱਖੇ, ਉਹਨਾਂ ਚਰਨ ਨੂੰ ਇਹ ਕਿ ਉਹਨਾਂ ਖਤਮ ਹੋ ਕੰਟਰੈਕਟ ਤੇ ਘਰ ਨੂੰ ਤੋਰ ਦਈਏ।
ਮਤੇ ਪਾਉਣ ਲਈ ਗੱਲ ਕਹੀ ਹੋਵੇ ਔਰ ਉਹਦੇ ਵਿੱਚ ਪ੍ਰਧਾਨ ਸਾਹਿਬ ਨਾ ਸਹਿਮਤ ਹੋਣ, ਤਾਂ ਆਪਾਂ ਸਾਰਿਆਂ ਨੂੰ ਵਾਕਈ ਇੱਥੇ ਖੁੱਲ੍ਹ ਕੇ ਫਿਰ ਸਾਥ ਦੇਣਾ ਪਊਗਾ। ਤੇ ਜਦੋਂ ਆਪਾਂ ਨਹੀਂ ਪਿੱਛੇ ਹਟਦੇ, ਦੋ ਢਾਈ ਤੋਂ ਵੱਧ 31 ਐਮਸੀ ਆ, 19 20 ਤਾਂ ਮੌਕੇ ਤੇ ਸਹਿਮਤ ਹੋਣ, ਫਿਰ ਵੀ ਮੀਟਿੰਗ ਨਾ ਸਫਲ ਹੋਵੇ, ਇੱਥੋਂ ਕਲੀਅਰ ਹੁੰਦਾ ਹੈ ਅੱਜ ਤੱਕ ਸਿਰਫ ਬਦਨਾਮ ਕੀਤਾ ਗਿਆ ਸੀ, ਮਾਹੌਲ ਬਣਾਇਆ ਗਿਆ ਸੀਗਾ ਵੀ ਇਹਨਾਂ ਦੇ ਸਰਕਾਰ ਚੱਲੂਗਾ। ਇੰਨੇ ਖੁੱਲ੍ਹ ਕੇ ਆ ਕੇ ਵਿੱਚ ਬੈਠੇ ਆ। ਆਪਾਂ ਇਸ ਗੱਲ ਨਾਲ ਸਹਿਮਤੀ ਦਿੰਦੇ ਆ ਵੀ ਜੇ ਹਜੇ ਵੀ ਪ੍ਰਧਾਨ ਨਹੀਂ ਹੋਊਗਾ, ਜੋ ਸਾਨੂੰ ਤੁਹਾਡੇ ਵੱਲੋਂ ਹੁਕਮ ਹੋਊਗਾ ਉਵੇਂ ਕਰਨ ਨੂੰ ਤਿਆਰ ਹਾਂ। ਪਰ ਸ਼ਹਿਰ ਦਾ ਨਰਕ ਇਸ ਤਰ੍ਹਾਂ ਨਿਕਲਣਾ ਜਿਵੇਂ ਤੁਸੀਂ ਹੁਣ ਖੁੱਲ੍ਹ ਕੇ ਅੱਗੇ ਆਏ।
ਇੱਕ ਅਸੀਂ ਹੋਰ ਧੰਨਵਾਦੀ ਹਾਂ ਜੀ ਵੀ ਜਿੰਨੇ ਐਮਸੀ ਜਿਹੜੀਆਂ ਪਾਰਟੀਆਂ ਤੋਂ ਸਾਰੇ ਆ ਗਏ, ਤੁਹਾਨੂੰ ਵੀ ਹੁਣ ਸਾਰੇ ਸਾਹਮਣੇ ਆ ਗਿਆ ਵੀ ਕਿਹੜੇ ਐਮਸੀ ਕੰਮ ਕਰਾਉਣਾ ਚਾਹੁੰਦੇ ਆ ਤੇ ਕਿਹੜਾ ਕੰਮ ਰੋਕਣਾ ਚਾਹੁੰਦੇ ਆ, ਕਿਉਂਕਿ ਉਹਨਾਂ ਦਾ ਆਲਰੇਡੀ ਸਾਰਾ ਕੰਮ ਹੋ ਚੁੱਕਿਆ। ਕਿਸੇ ਦਾ 2 ਲੱਖ ਦੀ ਪਰਚੀ ਕਟਾਈ ਜਾਂਦੇ ਆ, ਉਹ ਵੀ ਇੱਕ ਫਾਰਮੈਲਿਟੀ ਆ। ਜੇ ਇੰਨੇ ਹਮਦਰਦ ਹੁੰਦੇ ਅੱਜ ਜ਼ਰੂਰ ਹੁੰਦੇ ਆ। ਉਹਨਾਂ ਦਾ ਸਾਨੂੰ ਜੋ ਵੀ ਆ ਉਹ ਸਾਡੇ ਸ਼ਹਿਰ ਦੇ ਮਤਿਆਂ ਦਾ ਰਿਕਾਰਡ ਪਾਉਂਦੇ ਵੀ ਇਹਨਾਂ ਦਾ ਬੁਰਾ ਹਾਲ ਹੋਈ ਆ, ਉਹਨਾਂ ਦੀ ਕੋਈ ਦਿੱਕਤ ਹੀ ਹੈ ਨਹੀਂ। ਨੋਟ ਕਰੋ, ਕੋਈ ਵਾਰਡਾਂ ਦੇ ਵਿੱਚ ਸੀਵਰੇਜ ਪੈ ਚੁੱਕਿਆ, ਉਹੀ ਮੈਂ ਐਮਸੀ ਜਿਹੜੇ ਖਰਾਬ ਕਰਦੇ।